ਮੌਸਮ ਵਿਭਾਗ ਦੇ ਵੱਲੋਂ ਲਗਾਤਾਰ 4 ਦਿਨ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ। ਗੁਰਦਾਸਪੁਰ ਦੀ ਗੱਲ ਕਰੀਏ ਤਾਂ 3 ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਕਰਕੇ ਝੋਨੇ ਦੀ ਫਸਲ ਦੇ ਲਈ ਤਾਂ ਚੰਗੀ ਦੱਸੀ ਜਾ ਰਹੀ ਹੈ, ਉੱਥੇ ਹੀ ਇਸ ਬਾਰਿਸ਼ ਦੇ ਕਾਰਨ ਸਬਜ਼ੀਆਂ ਦਾ ਕਾਫੀ ਨੁਕਸਾਨ ਵੀ ਹੋ ਰਿਹਾ ਤੇ ਸਬਜ਼ੀਆਂ ਰੇਟ ਲਗਾਤਾਰ ਵੱਧ ਰਹੇ ਹਨ। ਉੱਥੇ ਹੀ ਕੁਝ ਦਿਨਾਂ ਤੋਂ ਮੌਸਮੀ ਫਲ ਜਾਮੁਨ ਦੀ ਗੱਲ ਕਰੀਏ ਤਾਂ ਜਾਮੁਨ ਵੇਚਣ ਵਾਲੇ ਬਾਰਿਸ਼ ਕਾਰਨ ਲਗਾਤਾਰ ਨੁਕਸਾਨ ਝੱਲ ਰਹੇ ਹਨ। ਹਨੂੰਮਾਨ ਚੌਂਕ ਦੇ ਵਿੱਚ ਰੇਹੜੀ ਤੇ ਜਾਮੁਨ ਵੇਚਣ ਵਾਲੇ ਲਵਲੀ ਨਾਮਕ ਨੌਜਵਾਨ ਦੱਸਿਆ ਕਿ ਕੱਲ੍ਹ ਸਾਰਾ ਦਿਨ ਬਾਰਿਸ਼ ਹੁੰਦੀ ਰਹੀ, ਜਿਸ ਦੇ ਕਾਰਨ ਗ੍ਰਾਹਕ ਨਹੀਂ ਆਇਆ ਤੇ ਜਿੰਨੀਆਂ ਵੀ ਉਸਨੇ ਜਾਮਣਾ ਖਰੀਦੀਆਂ ਸਨ ਮੰਡੀ ਤੋਂ, ਉਸ ਨੂੰ ਬਹੁਤ ਵੱਡਾ ਨੁਕਸਾਨ ਉਹਦਾ ਝੱਲਣਾ ਪਿਆ ਹੈ, ਕਿਉਂਕਿ ਉਸਨੇ ਕਿਹਾ ਕਿ ਜਾਮਣ ਅਜਿਹਾ ਫਲ ਹੈ, ਜਿੱਥੇ ਬਾਰਿਸ਼ ਪੈ ਜਾਵੇ ਤਾਂ ਉਹ ਗਲਣੀ ਸ਼ੁਰੂ ਹੋ ਜਾਂਦੀ ਹੈ। ਅੱਜ ਹੀ ਬਾਰਿਸ਼ ਸੰਭਾਵਨਾ ਦੇਖਦੇ ਹੋਏ ਬਹੁਤ ਘੱਟ ਲੋਕ ਮੰਡੀ ਤੋਂ ਜਾਮੁਨ ਖਰੀਦ ਕੇ ਲਿਆਏ ਹਨ, ਪਰ ਬਾਰਿਸ਼ ਕਾਰਨ ਜਾਮੁਨ ਦਾ ਰੇਟ ਦੁੱਗਣਾ ਹੋ ਗਿਆ ਹੈ ਤੇ ਉਸਨੇ ਦੱਸਿਆ ਕਿ ਜਾਮਣ 200 ਰੁਪਏ ਕਿਲੋ ਪਹੁੰਚ ਗਈ ਹੈ, ਪਰ ਮੇਰਾ ਅੱਜ ਬਹੁਤ ਨੁਕਸਾਨ ਹੋਇਆ ਹੈ।
ਭਾਈ, ਕੀ ਨਾਮ ਆਪਣਾ?
ਮੇਰਾ ਭਾਈ ਲਵਲੀ।
ਇਹ ਜਾਮਨੂੰ ਰੋਜ਼ ਦੀ ਰੋਜ਼ ਲਿਆਂਦੇ ਹੋ?
ਰੋਜ਼ ਦਾ ਰੋਜ਼ ਲਿਆਈਦਾ ਜੀ।
ਜਿੱਦਾਂ 2 ਦਿਨ ਤੋਂ ਬਾਰਿਸ਼ ਹੋ ਰਹੀ ਹੈ, ਕੱਲ੍ਹ ਸਾਰਾ ਦਿਨ ਬਾਰਿਸ਼ ਰਹੀ ਹੈ ਤੇ ਅੱਜ ਵੀ ਬਾਰਿਸ਼ ਹੋ ਰਹੀ ਹੈ ਸਵੇਰ ਤੋਂ, ਕੀ ਮਾਹੌਲ ਰਿਹਾ?
ਮਾਹੌਲ ਭਾਈ ਤੁਹਾਡੇ ਸਾਹਮਣੇ ਹੀ ਆ। ਬਾਰਿਸ਼ ਕੱਲ੍ਹ ਵੀ ਇਹੀ ਹਾਲ ਸੀ, ਅੱਜ ਵੀ ਇਹੀ ਹਾਲ ਆ। ਤੇ ਕੱਲ੍ਹ ਵੀ ਜਿਹੜੇ ਲੈ ਕੇ ਆਏ ਨੇ, ਸਾਰਿਆਂ ਨੂੰ ਪੈਸੇ ਸੌਦੇ ਦੇ ਕਹਿਣ ਨਾਲ ਪੈਸੇ ਘਟੇ ਹੀ ਘਟੇ ਨੇ। ਤੇ ਅੱਜ ਤੇ ਉਹਨਾਂ ਨੇ ਮੂੰਹ ਨਹੀਂ ਕੀਤਾ ਹੈਗਾ। ਅਸੀਂ ਕੱਲ੍ਹ ਨਹੀਂ ਲਿਆਂਦਾ ਤੇ ਅੱਜ ਲੈ ਕੇ ਆਏ, ਚਲੋ ਫਰਕ ਪੈ ਜਾਏਗਾ, ਮਗਰ ਅੱਜ ਵੀ ਉਹੀ ਹਾਲ ਲੱਭਣ ਡਿਆ ਹਜੇ ਤੱਕ ਤੇ ਉਹੀ ਹਿਸਾਬ ਕਿਤਾਬ ਆ। ਬਾਕੀ ਹੁਣ ਅੱਗੇ ਦਾ ਪਤਾ ਕੋਈ ਨਹੀਂ।
ਫਰੂਟ ਖਰਾਬ ਹੁੰਦਾ ਬਾਰਿਸ਼ ਕਾਰਨ?
ਭਾਜੀ, ਖਰਾਬ ਹੋਣਾ ਹੀ ਹੋਣਾ, ਇਹ ਫਰੂਟ ਹੈਗਾ, ਇੱਕ ਦਿਹਾੜੀ ਕੱਢਦਾ ਸਾਡੇ ਕੋਲ ਤੇ ਅਸੀਂ ਦੂਜੇ ਦਿਨ ਤੇ ਅਸੀਂ ਨਵਾਂ ਲਿਆਉਣਾ ਹੁੰਦਾ।
ਤੇ ਬਾਰਿਸ਼ ਪੈਣ ਨਾਲ ਕੀ ਹੁੰਦਾ ਵਾ, ਗਲ ਜਾਂਦਾ?
ਗਲ ਜਾਂਦਾ ਜੀ, ਇਹਨੂੰ ਵੇਚਣਾ ਪੈਂਦਾ ਸਾਨੂੰ, ਜੋ ਭਾਅ ਨਹੀਂ ਵੀ ਆਇਆ ਤਾਂ ਵੀ ਉਸ ਭਾਅ ਵੇਚਣਾ ਪੈਂਦਾ।
ਤੇ ਕੱਲ੍ਹ ਲਿਆਂਦਾ ਸੀ ਤੁਸੀਂ ਫਰੂਟ?
ਨਹੀਂ, ਕੱਲ੍ਹ ਅਸੀਂ ਇਸੇ ਕਰਕੇ ਨਹੀਂ ਲਿਆਂਦਾ, ਪਰਸੋਂ ਹਾਲ ਮਾੜਾ ਸੀ, ਪਰਸੋਂ ਵੀ ਸਗੋਂ ਪੈਸੇ ਘਟੇ ਆ ਤੇ ਕੱਲ੍ਹ ਵੀ ਇਸੇ ਕਰਕੇ ਨਹੀਂ ਲਿਆਂਦਾ। ਅੱਜ ਫਿਰ ਗਏ ਆ, ਅੱਜ ਮੈਂ ਵੇਖਿਆ ਤੇ ਅੱਜ ਵੀ ਇੱਥੇ ਉਹੀ ਹਿਸਾਬ ਕਿਤਾਬ ਆ ਕਿ ਬਾਰਿਸ਼ ਕਰਕੇ ਕੰਮ ਖਰਾਬ ਹੀ ਲੱਗਣ ਡਿਆ ਹਜੇ ਤੱਕ ਤੇ।
ਮਤਲਬ ਰੋਜ਼ ਦੀ ਰੋਜ਼ ਮੰਡੀ ਚੋਂ ਲਿਆਉਣਾ ਪੈਂਦਾ।
ਰੋਜ਼ ਦੇ ਰੋਜ਼।
ਪਰਸੋਂ ਜਿਨ੍ਹਾਂ ਨੇ ਲਿਆਂਦਾ ਉਹਨਾਂ ਨੂੰ ਕੱਲ੍ਹ ਬਹੁਤ ਘਾਟਾ ਪਿਆ ਸਾਰਾ ਖਰਾਬ ਹੋਇਆ ਹੋਣਾ।
ਹਾਂਜੀ, ਹੋਣਾ। ਘਾਟਾ ਪਿਆ ਜੀ। ਸਾਰਾ ਖਰਾਬ ਹੋਇਆ, ਖਰਾਬ ਕਰਕੇ ਫਿਰ ਸਸਤਾ ਵੇਚਣਾ ਪੈਣਾ, ਲੱਗੇ ਭਾਅ ਦੇ ਵੀ ਘੱਟ ਵੇਚਣਾ ਪੈਣਾ ਤੇ ਫਿਰ ਉਹ ਨੁਕਸਾਨ ਹੀ ਹੈ, ਕੀ ਕਰਨਾ।
ਤੇ ਜਿੱਦਾਂ ਕੱਲ੍ਹ ਦਾ ਮਤਲਬ ਬੱਦਲ ਹੋਇਆ ਸੀ, ਤੇ ਤੁਸੀਂ ਅੱਜ ਮੰਡੀ 'ਚ ਘੱਟ ਲਿਆਂਦਾ ਫਰੂਟ ਜਾਂ ਓਨਾ ਹੀ ਲਿਆਂਦਾ?
ਹਾਂਜੀ। ਹਾਂਜੀ। ਨਹੀਂ ਭਾਈ, ਲਿਆਂਦਾ ਤੇ ਅਸੀਂ ਓਨਾ ਹੀ ਆ ਭਾਵੇਂ। ਇਹ ਹੈ ਕਿ ਜਿਨ੍ਹਾਂ ਨੇ ਕੱਲ੍ਹ ਲਿਆਂਦਾ ਨਾ, ਉਹ ਅੱਜ ਉਹਨਾਂ ਨੇ ਕਿਸੇ ਨੇ ਵੀ ਨਹੀਂ ਲਿਆਂਦਾ ਹੈਗਾ ਜੀ।
ਤੇ ਅੱਜ ਵੀ ਗਾਹਕ ਨਹੀਂ ਹੋਣਾ ਜਿੱਦਾਂ ਬਾਰਿਸ਼ ਆ?
ਹਜੇ ਤੱਕ ਤੇ ਕੋਈ ਹਿਸਾਬ ਕਿਤਾਬ ਨਹੀਂ ਲੱਗਣ ਡਿਆ, ਹਜੇ ਵੀ ਉਹੀ ਹਿਸਾਬ ਕਿਤਾਬ ਲੱਗਣ ਡਿਆ।
ਤੇ ਅੱਜ ਵੀ ਲੱਗਦਾ ਕਿ ਘਾਟਾ ਹੀ ਪਏਗਾ?
ਹਾਂ, ਹਜੇ ਤੱਕ ਕੁਛ ਨਹੀਂ ਕਹਿ ਸਕਦੇ, ਗਾਹਕ ਦੇ ਡਿਪੈਂਡ ਆ, ਚੱਲੇਗਾ ਤੇ ਠੀਕ ਆ, ਬਾਰਿਸ਼ ਹਟ ਜੇ ਤੇ ਸ਼ਾਇਦ ਕਿਤੇ ਗੱਲ ਬਣ ਜੇ, ਨਹੀਂ ਤੇ ਫਿਰ।
ਮਤਲਬ ਉਮੀਦ ਤੇ ਬੈਠੇ ਹੋ ਰੱਬ
ਆਸ ਤੇ ਹੈਗੀ ਹੈ ਜੀ, ਕੀ ਕਰਨਾ ਹੈ।
ਤੇ ਇਸ ਵਾਰ ਫਰੂਟ ਘੱਟ ਆਇਆ, ਜਾਮਨੂੰ ਘੱਟ ਆਇਆ, ਕੀ ਕਾਰਨ ਉਹਦਾ?
ਹਾਂਜੀ, ਘੱਟ ਆਇਆ ਪਿੱਛੋਂ, ਮਤਲਬ ਫਸਲ ਕਹਿਣ ਦਾ ਮਤਲਬ ਘੱਟ ਹੀ, ਬਾਰਿਸ਼ ਕਰਕੇ ਖਰਾਬ ਹੋਇਆ।
ਮਹਿੰਗਾ ਵੀ ਵਿਕ ਰਿਹਾ।
ਮਹਿੰਗਾ ਤਾਂ ਉਸੇ ਕਰਕੇ ਮਹਿੰਗਾ ਵਿਕਣ ਡਿਆ। ਕੱਲ੍ਹ ਇਹ 150 ਵੇਚ ਕੇ ਗਏ, ਪਰਸੋਂ 100 ਰੁਪਏ ਕਿਲੋ ਵੇਚ ਕੇ ਗਏ ਆ, ਅੱਜ 200 ਰੁਪਏ ਕਿਲੋ ਹੋ ਜੇ, ਅੱਜ 200 ਰੁਪਏ ਕਿਲੋ ਵੇਚਣਾ ਪੈਣਾ। ਤੇ ਉਹ ਵੀ ਕੋਈ ਪਤਾ ਨਹੀਂ ਕਿ ਕੀ ਬਣਨਾ ਹਜੇ, ਸਾਡੇ ਆਪਣੇ ਪੈਸੇ ਘੱਟ ਜਾਣੇ ਹੈਗੇ ਆ।
ਮਤਲਬ ਗਾਹਕ ਆਏਗਾ ਤਾਂ ਹੀ ਵੇਚ।
ਗਾਹਕ ਤੇ ਡਿਪੈਂਡ ਕਰਦਾ ਜੀ, ਗਾਹਕ ਲੱਗੇਗਾ ਤੇ ਵੇਚਣਾ, ਜੇ ਨਹੀਂ ਲੱਗੇਗਾ ਗਾਹਕ ਤਾਂ ਫਿਰ ਕਿਹਨੂੰ ਕੀ ਕਰਨਾ, ਵੇਚਣਾ ਪੈਂਦਾ ਸਾਨੂੰ ਘੱਟ ਵੱਧ ਕਰਕੇ।